ਮਹਾਰਾਜ ਸੱਚੇ ਪਾਤਸ਼ਾਹ ਜੀ, ਤਿਨ੍ਹਾਂ ਦੀ ਸਾਜੀ ਔਰ ਨਿਵਾਜੀ। ਸਾਧ ਸੰਗਤ ਜੀਓ, ਆਪ ਵਡਭਾਗੇ ਹੋ ਜਿਨ੍ਹਾਂ ਨੇ ਗੁਰੂ ਚਰਨਾਂ ਵਿੱਚ ਹਾਜ਼ਰੀਆਂ ਲਵਾਈਆਂ ਹਨ, ਵਡਭਾਗੇ ਬਣੇ ਹੋ ਸਤਿਗੁਰਾਂ ਦੀ ਪਾਵਨ ਬਾਣੀ ਦੇ ਨਿਤਨੇਮ ਸਰਵਣ ਕਰਕੇ। ਗੁਰੂ ਸਵਾਰਿਓ ਸਤਿਗੁਰੂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਪਾਵਨ ਪਵਿੱਤਰ ਹੁਕਮ ਬਖਸ਼ਿਸ਼ ਕੀਤੇ ਹਨ। ਅੱਜ ਦਾ ਪਾਵਨ ਮੁਖ ਵਾਕ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 669 ਤੇ, ਜੋ ਕਿ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਹੈ। ਧਨਾਸਰੀ ਰਾਗ ਦੇ ਅੰਦਰ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਗੁਰੂ ਪਿਆਰਿਓ, ਜਿਹੜਾ ਪ੍ਰਮਾਤਮਾ ਹੈ ਨਾ, ਪ੍ਰਮਾਤਮਾ, ਉਹ ਹਰ ਪ੍ਰਕਾਰ ਦੀਆਂ ਇੱਛਾ ਪੂਰੀਆਂ ਕਰਨ ਵਾਲਾ ਹੈ, ਕਿਉਂਕਿ ਉਸ ਪ੍ਰਮਾਤਮਾ ਦੇ ਵੱਸ ਦੇ ਵਿੱਚ ਗਊ ਧੇਨ ਦੀ ਨਿਆਈਂ ਪਦਾਰਥ ਨੇ। ਉਸ ਪ੍ਰਮਾਤਮਾ ਦੇ ਕੋਲ ਕਾਮ ਧੇਨ ਐਸੇ ਪਦਾਰਥ ਨੇ ਜਿਹੜੇ ਵੀ ਇੱਛਾ ਰੱਖਦੇ ਨੇ, ਪ੍ਰਮਾਤਮਾ ਉਹਨਾਂ ਨੂੰ ਉਹ ਪਦਾਰਥ ਬਖਸ਼ਿਸ਼ ਕਰਦਾ ਹੈ। ਬਾਣੀ ਇਹ ਵੀ ਕਹਿੰਦੀ ਹੈ, ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ। ਜੇ ਕੋਈ ਸਾਧ ਸੰਗਤ ਦੀ ਸੇਵਾ ਕਰਦਾ ਹੈ ਨਾ, ਉਹਨੂੰ ਚਾਰ ਪਦਾਰਥ ਦੇ ਕਰਕੇ ਪ੍ਰਮਾਤਮਾ ਨਵਾਜਦਾ ਜੇ, ਉਹਦੇ ਤੇ ਕਿਰਪਾ ਕਰਦਾ ਜੇ ਪ੍ਰਮਾਤਮਾ। ਹਰ ਬੰਦੇ ਦੀ ਕੋਈ ਨਾ ਕੋਈ ਇੱਛਾ ਹੁੰਦੀ ਹੈ। ਦੁਨਿਆਵੀ ਲੋਕਾਂ ਦੀ ਇੱਛਾ ਹੁੰਦੀ ਹੈ ਮਾਇਆ ਪ੍ਰਾਪਤ ਕਰਨ ਦੀ, ਧਨ ਪ੍ਰਾਪਤ ਕਰਨ ਦੀ, ਧੀਆਂ ਪੁੱਤਰਾਂ ਨੂੰ ਸੁੱਖ ਮਿਲ ਜਾਏ। ਦੁਨਿਆਵੀ ਲੋਕ ਦੁਨਿਆਵੀ ਇੱਛਾ ਰੱਖਦੇ ਆ, ਪਰ ਜਿਹੜੇ ਗੁਰੂ ਦੇ ਪਿਆਰੇ ਹੁੰਦੇ ਨੇ, ਭਗਤ ਜਨ ਹੁੰਦੇ ਨੇ, ਗੁਰਮੁਖ ਜਨ ਹੁੰਦੇ ਨੇ, ਉਹ ਦੁਨਿਆਵੀ ਕੋਈ ਇੱਛਾ ਨਹੀਂ ਰੱਖਦੇ। ਉਹ ਇੱਛਾ ਕੀ ਰੱਖਦੇ ਆ? ਗੁਰੂ ਦੇ ਦਰਸ਼ਨਾਂ ਦੀ। ਉਹ ਗੁਰੂ ਦੇ ਦਰਸ਼ਨਾਂ ਦੀ ਇੱਛਾ ਰੱਖਦੇ ਆ ਵੀ ਮਹਾਰਾਜ, ਸਾਨੂੰ ਹੋਰ ਤਾਂ ਕੁਝ ਨਹੀਂ ਚਾਹੀਦਾ, ਕਿਰਪਾ ਕਰਕੇ ਸਾਨੂੰ ਦਰਸ਼ਨ ਹੀ ਦੇ ਦਿਓ, ਸਾਨੂੰ ਆਪਣੀ ਗੋਦ ਬਖਸ਼ ਦਿਓ। ਦੁਨਿਆਵੀ ਲੋਕ ਜਿਹੜੇ ਨੇ ਉਹ ਧਨ, ਦੌਲਤ, ਸੰਪਤੀ, ਸੁੱਖ, ਆਰਾਮ ਮੰਗਦੇ ਆ, ਧੀਆਂ ਪੁੱਤਰਾਂ ਦਾ ਸੁੱਖ ਮੰਗਦੇ ਆ, ਪਰ ਗੁਰਮੁਖ ਜਿਹੜੇ ਨੇ ਉਹ ਦੁਨਿਆਵੀ ਸੁੱਖਾਂ ਦੇ ਚੱਕਰਾਂ 'ਚ ਨਹੀਂ ਪੈਂਦੇ। ਉਹ ਕਹਿੰਦੇ ਜੇ ਗੁਰੂ ਦੇ ਪਾਸੋਂ ਗੁਰੂ ਦੀ ਗੋਦ ਮੰਗ ਲਈ ਨਾ, ਸਭ ਕੁਝ ਮਿਲ ਜਾਏਗਾ। ਗੁਰੂ ਪਿਆਰਿਓ, ਇਤਿਹਾਸ ਦੇ ਅੰਦਰ ਇੱਕ ਇਹੋ ਜਿਹੇ ਸਿੱਖ ਦਾ ਜ਼ਿਕਰ ਹੈ, ਜਿਸ ਸਿੱਖ ਨੇ ਗੁਰੂ ਦੀ ਗੋਦ ਨੂੰ ਪ੍ਰਾਪਤ ਕੀਤਾ, ਅੰਤਲਾ ਸਮਾਂ ਗੁਰੂ ਦੀ ਗੋਦ ਵਿੱਚ ਤਿਆਗਿਆ। ਗੁਰੂ ਪਿਆਰਿਓ, ਮਾਲਵੇ ਦੇ ਨਗਰ ਗੰਡੂਆ ਦਾ ਸਿੱਖ ਸੀ ਭਾਈ ਮੁਗਲੂ। ਭਾਈ ਮੁਗਲੂ, ਜਿਹੜਾ ਕਿ ਛੇਵੇਂ ਪਾਤਸ਼ਾਹ ਮੀਰੀ ਤੇ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਦਾ ਸਿੱਖ ਸੀ ਭਾਈ ਮੁਗਲੂ। ਕਹਿੰਦੇ ਨੇ ਜਦੋਂ ਛੇਵੇਂ ਪਾਤਸ਼ਾਹ ਨੇ ਮਹਿਰਾਜ ਦੀ ਜੰਗ ਲੜੀ ਨਾ, ਮਹਿਰਾਜ ਦੀ ਜੰਗ, ਤੇ ਉਸ ਮਹਿਰਾਜ ਦੀ ਜੰਗ ਦੇ ਵਿੱਚ ਉਸ ਗੁਰੂ ਕੇ ਸਿੱਖ ਨੇ ਬੜੇ ਜੌਹਰ ਦਿਖਾਏ, ਬੜੀ ਬਹਾਦਰੀ ਦੇ ਨਾਲ ਗੁਰੂ ਕਾ ਸਿੱਖ ਲੜਿਆ, ਮੁਗਲਾਂ ਦੇ ਆਹੂ ਲਾਹ ਸੁੱਟੇ। ਬੜੀ ਬਹਾਦਰੀ ਦੇ ਨਾਲ 1634 ਦੇ ਵਿੱਚ ਮਹਾਰਾਜ ਨੇ ਮਹਿਰਾਜ ਦੀ ਜੰਗ ਲੜੀ ਪਿਆਰਿਓ, ਮਾਲਵੇ ਦੀ ਧਰਤੀ ਤੇ, ਮਹਿਰਾਜ ਨਗਰ, ਗੁਰੂ ਦੇ ਚਰਨ ਪਏ ਨਿਵਾਜਿਆ। ਤੇ ਕਹਿੰਦੇ ਨੇ ਜਦੋਂ ਚੜ੍ਹਦੀ ਕਲਾ ਦੇ ਨਾਲ ਜੰਗ ਵਿੱਚ ਜੌਹਰ ਦਿਖਾਏ ਨਾ, ਤੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ ਨੇ, ਸਿੱਖਾ, ਕੁਝ ਮੰਗ ਲੈ, ਤੇਰੀ ਕੀ ਇੱਛਾ ਹੈ, ਤੂੰ ਕੀ ਚਾਹੁੰਨਾ ਹੈ? ਅੱਜ ਅਸੀਂ ਤੇਰੇ ਤੇ ਬੜੇ ਪ੍ਰਸੰਨ ਹੋਏ ਆਂ, ਓ ਸਿੱਖਾ ਕੁਝ ਮੰਗ ਲਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ। ਦੇਖੋ, ਸਾਰੀਆਂ ਇੱਛਾ ਪੂਰੀਆਂ ਕਰਨ ਵਾਲਾ ਗੁਰੂ ਮੇਰਾ। ਜਾ ਕੇ ਵਸ ਹੈ ਕਾਮ ਧੇਨਾ, ਉਹਦੇ ਵਸ ਕੀ ਨਹੀਂ ਆ? ਗੁਰੂ ਪਿਆਰਿਓ, ਸਭ ਕੁਝ ਉਹਦੇ ਵਸ ਹੈ, ਸਭ ਕੁਝ। ਤੇ ਮਹਾਰਾਜ ਕਹਿੰਦੇ, ਕੁਝ ਮੰਗ ਲਾ ਸਿੱਖਾ, ਬੜੇ ਖੁਸ਼ ਹਾਂ ਤੇਰੇ ਤੇ। ਤੇ ਉਸ ਸਿੱਖ ਨੇ ਹੱਥ ਜੋੜ ਕੇ ਕਿਹਾ ਸੀ ਜ਼ਖਮੀ ਹਾਲਤ ਦੇ ਵਿੱਚ, ਕਹਿਣ ਲੱਗਾ, ਮਹਾਰਾਜ, ਕਿਰਪਾ ਕਰਿਓ, ਅੰਤਲੇ ਵੇਲੇ ਆਪ ਜੀ ਮੈਨੂੰ ਦਰਸ਼ਨ ਬਖਸ਼ਿਓ। ਮੇਰਾ ਜਦੋਂ ਅੰਤਲਾ ਵੇਲਾ ਆਵੇ, ਅੰਤਲੇ ਵੇਲੇ ਆਪ ਜੀ ਦੀ ਗੋਦ ਮੈਨੂੰ ਪ੍ਰਾਪਤ ਹੋਵੇ। ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿਣ ਲੱਗੇ, ਓ ਸਿੱਖਾ, ਤੇਰੀ ਉਮਰ ਬੜੀ ਲੰਮੀ ਆ, ਤੂੰ ਬੜੀ ਲੰਮੀ ਉਮਰ ਭੋਗਣੀ ਆ, ਪਰ ਅਸੀਂ ਤੇਰੇ ਤੋਂ ਪਹਿਲਾਂ ਸਰੀਰ ਛੱਡ ਜਾਣਾ ਹੈ। ਗੁਰੂ ਪਿਆਰਿਓ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ, ਸਿੱਖਾ, ਤੇਰੀ ਉਮਰ ਬੜੀ ਲੰਮੀ ਆ, ਅਸੀਂ ਤੇਰੇ ਤੋਂ ਪਹਿਲਾਂ ਸਰੀਰ ਛੱਡ ਜਾਣਾ, ਜੋਤੀ ਜੋਤ ਸਮਾ ਜਾਣਾ ਹੈ। ਹੁਣ ਤਾਂ ਅਸੀਂ ਇਹ ਤੇਰੀ ਇੱਛਾ ਨਹੀਂ ਪੂਰੀ ਕਰ ਸਕਦੇ। ਮਹਾਰਾਜ ਕਹਿੰਦੇ, ਸਮਾਂ ਆਏਗਾ ਜਦੋਂ ਨੌਵੇਂ ਜਾਮੇ ਦੇ ਵਿੱਚ ਆਵਾਂਗੇ ਨਾ ਅਸੀਂ, ਨੌਵੇਂ ਜਾਮੇ ਦੇ ਵਿੱਚ, ਤੇ ਨੌਵੇਂ ਜਾਮੇ ਦੇ ਵਿੱਚ ਸਿੱਖਾ ਤੇਰੀ ਇੱਛਾ ਪੂਰੀ ਕਰਾਂਗੇ, ਤੈਨੂੰ ਗੋਦ ਬਖਸ਼ਾਂਗੇ, ਗੋਦ।
ਤੈਨੂੰ ਗੋਦ ਬਖਸ਼ਾਂਗੇ। ਗੁਰੂ ਪਿਆਰਿਓ, ਕਹਿੰਦੇ ਨੇ ਉਹ ਸਿੱਖ ਗੰਡੂਆ ਨਗਰ ਦੀ ਧਰਤੀ ਦਾ ਵਾਸਨੀਕ। ਸਮਾਂ ਆਪਣੀ ਚਾਲੇ ਚੱਲਦਾ ਗਿਆ। ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਬਾਅਦ ਸਤਵੇਂ ਪਾਤਸ਼ਾਹ ਗੁਰਤਾ ਗੱਦੀ ਤੇ ਬੈਠੇ। ਸਤਵੇਂ ਪਾਤਸ਼ਾਹ ਜੀ ਤੋਂ ਬਾਅਦ ਉਹਨਾਂ ਦੇ ਪੁੱਤਰ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਗੁਰਤਾ ਗੱਦੀ ਤੇ ਬੈਠੇ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਤੋਂ ਬਾਅਦ ਨੌਵੇਂ ਪਾਤਸ਼ਾਹ ਗੁਰਤਾ ਗੱਦੀ ਤੇ ਬਿਰਾਜਮਾਨ ਹੁੰਦੇ ਆ। ਤੇ ਇੱਧਰ ਗੁਰੂ ਕਾ ਸਿੱਖ, ਗੁਰੂ ਪਿਆਰਿਓ, ਗੰਡੂਆ ਨਗਰ ਵਿੱਚ ਯਾਦ ਕਰਦਾ ਪਿਆ, ਮੰਜੇ ਤੇ ਪਿਆ ਹੈ ਤੇ ਗੁਰੂ ਪਿਆਰਿਓ ਯਾਦ ਕਰਦਾ ਪਿਆ, ਅੰਤਲਾ ਸਮਾਂ ਨੇੜੇ, ਅੰਤਲਾ ਸਮਾਂ, ਸਰੀਰ ਵਡੇਰਾ, ਸਰੀਰ ਵਡੇਰਾ, ਹੁਣ ਅੰਤਲਾ ਸਮਾਂ ਆ ਗਿਆ। ਤੇ ਗੁਰੂ ਕਾ ਸਿੱਖ ਯਾਦ ਕਰਦਾ ਪਿਆ, ਸੱਚੇ ਪਾਤਸ਼ਾਹ, ਜਿਸ ਵੀ ਰੂਪ ਦੇ ਵਿੱਚੋਂ ਤੁਸੀਂ ਕਿਰਪਾ ਕਰਕੇ ਮੈਨੂੰ ਦਰਸ਼ਨ ਦਿਓ। ਮਹਾਰਾਜ, ਮੇਰਾ ਆਖਰੀ ਜਿਹੜਾ ਸਵਾਸ ਹੈ ਉਹ ਆਪ ਜੀ ਦੀ ਗੋਦ ਵਿੱਚ ਨਿਕਲੇ। ਮੈਂ ਮਹਾਰਾਜ ਦੁਨੀਆ ਤੋਂ ਜਾਂਦਾ ਹੋਇਆ ਆਪ ਜੀ ਦੀ ਗੋਦ ਨੂੰ ਪ੍ਰਾਪਤ ਕਰਾਂ, ਆਪ ਜੀ ਦੇ ਦਰਸ਼ਨ ਕਰਾਂ। ਤੁਸੀਂ ਬਚਨ ਕੀਤਾ ਸੀ ਕਿ ਨੌਵੇਂ ਜਾਮੇ ਦੇ ਵਿੱਚ ਅਸੀਂ ਤੈਨੂੰ ਸਿੱਖਾ ਗੋਦ ਬਖਸ਼ਾਂਗੇ, ਕਿਰਪਾ ਕਰੋ। ਇਧਰ ਗੁਰੂ ਕਾ ਸਿੱਖ ਯਾਦ ਕਰਦਾ ਪਿਆ, ਉਧਰ ਮਹਾਰਾਜ ਭਿੱਖੀ ਨਗਰ ਵਿੱਚ ਆਏ ਆ, ਜ਼ਿਲ੍ਹਾ ਮਾਨਸਾ। ਮਹਾਰਾਜ ਮਾਲਵੇ ਦੀ ਧਰਤੀ ਨੂੰ ਭਾਗ ਲਾ ਰਹੇ ਆ। ਫਿਰ ਭਿੱਖੀ ਨਗਰ ਦੇ ਵਿੱਚੋਂ ਮਹਾਰਾਜ ਸੱਚੇ ਪਾਤਸ਼ਾਹ ਨੂੰ ਯਾਦ ਹੈ ਕਿ ਇੱਕ ਸਿੱਖ ਦੇ ਨਾਲ ਛੇਵੇਂ ਜਾਮੇ ਦੇ ਵਿੱਚ ਇਕਰਾਰ ਕੀਤਾ ਸੀ ਕਿ ਸਿੱਖਾ, ਅੰਤਲੇ ਵੇਲੇ ਤੈਨੂੰ ਦਰਸ਼ਨ ਦੇਵਾਂਗੇ, ਤੈਨੂੰ ਗੋਦ ਦੇਵਾਂਗੇ। ਕਹਿੰਦੇ ਉਹ ਗੁਰੂ ਕਾ ਸਿੱਖ ਮੰਜੇ ਤੇ ਪਿਆ ਯਾਦ ਕਰਦਾ ਪਿਆ ਹੈ, ਲਾਗੇ ਪਰਿਵਾਰ ਬੈਠਾ ਹੈ, ਪਰ ਗੁਰੂ ਸਾਹਿਬ ਨੇ ਇੱਕ ਬਚਨ ਕੀਤਾ ਸੀ, ਕਹਿੰਦੇ ਜਦੋਂ ਅਸੀਂ ਆਈਏ ਨਾ, ਉਦੋਂ ਤੇਰੇ ਘਰ ਦਾ ਬੂਹਾ ਖੁੱਲ੍ਹਾ ਹੋਣਾ ਚਾਹੀਦਾ ਹੈ। ਆਪਣੇ ਘਰ ਦਾ ਬੂਹਾ ਖੋਲ੍ਹ ਕੇ ਰੱਖੀਂ। ਅੱਜ ਗੁਰੂ ਕੇ ਸਿੱਖ ਨੇ ਬੂਹਾ ਖੋਲ੍ਹ ਕੇ ਰੱਖਿਆ ਹੈ ਤੇ ਮੰਜੇ ਤੇ ਗੁਰੂ ਕਾ ਸਿੱਖ ਪਿਆ, ਲਾਗੇ ਪਰਿਵਾਰ ਬੈਠਾ ਹੈ ਤੇ ਯਾਦ ਕਰਦਾ ਪਿਆ ਹੈ। ਗੁਰੂ ਕਾ ਸਿੱਖ ਅੰਦਰੋਂ ਭਾਵਨਾ ਦੇ ਨਾਲ ਇਹ ਪੰਕਤੀਆਂ ਪੜ੍ਹਦਾ ਪਿਆ ਹੈ, ਦਰਸ਼ਨ ਪਿਆਸੀ ਦਿਨਸ ਰਾਤ, ਚਿਤਵੋਂ ਅਨਦਿਨ ਨੀਤ, ਖੋਲ ਕਵਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਕਿਰਪਾ ਕਰੋ ਮਹਾਰਾਜ, ਦਰਸ਼ਨ ਦਿਓ। ਉਹ ਗੁਰੂ ਕਾ ਸਿੱਖ ਯਾਦ ਕਰਦਾ ਪਿਆ ਸੀ, ਮਹਾਰਾਜ ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬੇਨਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚੇਰੇ। ਉਹ ਸਿੱਖ ਪੜ੍ਹਦਾ ਪਿਆ ਸੀ, ਹਉ ਰਹਿ ਨਾ ਸਕਉ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹਿ ਵਹਿ ਚੱਲੇ ਜੀਉ। ਉਹ ਗੁਰੂ ਕਾ ਸਿੱਖ ਪੜ੍ਹਦਾ ਪਿਆ ਸੀ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੀਐ ਪ੍ਰੈ ਤੁਧ ਭਗਵੰਤਾ, ਮੋਹਿ ਰੈਨ ਨਾ ਵਿਹਾਵੈ ਨੀਂਦ ਨਾ ਆਵੈ, ਗੁਰ ਬਿਨ ਦੇਖੇ ਗੁਰ ਦਰਬਾਰੇ ਜੀਉ। ਕਹਿੰਦੇ ਜਦੋਂ ਗੁਰੂ ਕੇ ਸਿੱਖ ਨੇ ਯਾਦ ਕੀਤਾ ਨਾ, ਤੇ ਘੋੜੇ ਦੇ ਪੌੜਾਂ ਦਾ ਖੜਾਕ ਆਇਆ। ਘੋੜੇ ਦੇ ਪੌੜਾਂ ਦਾ ਖੜਾਕ ਆਇਆ ਵੀ ਕੋਈ ਆ ਰਿਹਾ। ਕੀ ਦੇਖਦੇ ਨੇ ਪਰਿਵਾਰ ਦੇ ਜੀ ਤੇ ਗੁਰੂ ਕਾ ਸਿੱਖ ਕੀ ਤੱਕਦਾ, ਨਾਵੇਂ ਪਾਤਸ਼ਾਹ ਘੋੜੇ ਤੇ ਸਵਾਰ ਨੇ। ਮਹਾਰਾਜ ਆਏ, ਭਿੱਖੀ ਨਗਰ ਨੂੰ ਭਾਗ ਲਾਏ ਤੇ ਮਹਾਰਾਜ ਸਿੱਧਾ ਉਹਦੇ ਘਰ ਆ ਗਏ। ਮਹਾਰਾਜ ਅੰਦਰ ਆ ਗਏ, ਘੋੜੇ ਤੇ ਸਵਾਰ ਹੀ ਸੱਚੇ ਪਾਤਸ਼ਾਹ। ਮਹਾਰਾਜ ਘੋੜੇ ਤੋਂ ਥੱਲੇ ਉਤਰੇ ਤੇ ਥੱਲੇ ਉਤਰੇ ਨਾ, ਕਾਹਲੀ ਦੇ ਨਾਲ ਮਹਾਰਾਜ ਉਸ ਸਿੱਖ ਦੇ ਮੰਜੇ ਕੋਲ ਗਏ ਤੇ ਕਾਹਲੀ ਦੇ ਨਾਲ ਮਹਾਰਾਜ ਨੇ ਮੰਜੇ ਤੇ ਬਹਿ ਕੇ ਨਾ ਉਹ ਸਿੱਖ ਦਾ ਸਿਰ ਜਿਹੜਾ ਸੀ ਆਪਣੀ ਗੋਦ ਵਿੱਚ ਰੱਖ ਲਿਆ। ਪਰਿਵਾਰ ਨੂੰ ਕਹਿੰਦੇ, ਲਿਆਓ ਜਲ। ਪਰਿਵਾਰ ਦੇ ਜੀਆਂ ਨੇ ਜਲ ਲਿਆਂਦਾ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਆਪਣੇ ਹੱਥਾਂ ਦੇ ਨਾਲ, ਆਪਣੇ ਹਸਤ ਕਮਲਾਂ ਦੇ ਨਾਲ ਉਸ ਸਿੱਖ ਦੇ ਮੂੰਹ ਵਿੱਚ ਜਲ ਪਾਇਆ। ਉਹਨੇ ਅੱਖਾਂ ਖੋਲ੍ਹੀਆਂ ਕਿ ਗੁਰੂ ਪਿਆਰਿਓ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਗੋਦ ਵਿੱਚ ਸਿਰ ਲਈ ਬੈਠੇ ਆ ਸਿੱਖ ਦਾ। ਨਾਵੇਂ ਪਾਤਸ਼ਾਹ ਗੋਦ ਵਿੱਚ ਸਿਰ ਲਈ ਬੈਠੇ ਆ ਤੇ ਗੁਰੂ ਕਾ ਸਿੱਖ ਨਦਰੀ ਨਦਰ ਨਿਹਾਲ ਹੋ ਗਿਆ, ਪ੍ਰਸੰਨ ਹੋ ਗਿਆ। ਮਹਾਰਾਜ ਦੇ ਦੀਦਾਰ ਕੀਤੇ, ਹੱਥ ਜੋੜੇ, ਮਹਾਰਾਜ ਆਪ ਜੀ ਦਾ ਸ਼ੁਕਰ ਹੈ, ਧੰਨਵਾਦ ਮਾਲਕ ਜੀ, ਜਿਹੜਾ ਮਹਿਰਾਜ ਦੀ ਧਰਤੀ ਤੇ 1634 ਦੇ ਵਿੱਚ ਆਪ ਜੀ ਨੇ ਬਚਨ ਕੀਤਾ ਸੀ ਕਿ ਨਾਵੇਂ ਜਾਮੇ ਵਿੱਚ ਅਸੀਂ ਤੁਹਾਨੂੰ ਗੋਦ ਬਖਸ਼ਾਂਗੇ, ਦਰਸ਼ਨ ਬਖਸ਼ਾਂਗੇ ਅੰਤ ਵੇਲੇ। ਮਹਾਰਾਜ ਸ਼ੁਕਰ ਹੈ ਤੇਰਾ, ਅੱਜ ਇਸ ਗਰੀਬ ਨੂੰ ਆਪ ਜੀ ਨੇ ਦਰਸ਼ਨ ਦਿੱਤੇ ਆ, ਦਰਸ਼ਨ ਬਖਸ਼ੇ ਆ। ਫਿਰ ਉਹ ਸਿੱਖ ਕਹਿਣ ਲੱਗਾ, ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਹਉ ਬਲਿਹਾਰੀ ਸਤਿਗੁਰ ਚਰਨਾ। ਉਹ ਵੇਲਾ ਧੰਨਤਾ ਯੋਗ ਹੈ ਜਦੋਂ ਸਾਧ ਸੰਗਤ ਗੁਰੂ ਦੇ ਦਰਸ਼ਨ ਹੋ ਜਾਣ। ਅਸੀਂ ਅੰਮ੍ਰਿਤ ਵੇਲੇ ਆਉਣੇ ਨਾ, ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਦੇ ਹਾਂ, ਸਾਡੇ ਵੱਡੇ ਭਾਗ ਆ ਜਿਹੜੇ ਅਸੀਂ ਅੰਮ੍ਰਿਤ ਵੇਲੇ ਆਣ ਕੇ ਗੁਰੂ ਦੇ ਦਰਸ਼ਨ ਕਰਦੇ ਹਾਂ। ਕਈਆਂ ਨੂੰ ਤਾਂ ਦਰਸ਼ਨ ਹੀ ਨਹੀਂ ਨਸੀਬ ਹੁੰਦੇ। ਉਹਨਾਂ ਸਿੱਖਾਂ ਦੇ ਵੱਡੇ ਭਾਗ ਆ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਖੜ੍ਹ ਕੇ ਗੁਰੂ ਗ੍ਰੰਥ ਸਾਹਿਬ ਦੇ ਦਸਾਂ ਪਾਤਸ਼ਾਹੀਆਂ ਦਰਸ਼ਨ ਕਰਦੇ। ਉਹ ਸਿੱਖ ਪ੍ਰਸੰਨ ਹੋ ਗਿਆ, ਮਹਾਰਾਜ ਨੇ ਦਰਸ਼ਨ ਬਖਸ਼ੇ ਤੇ ਫਿਰ ਮਹਾਰਾਜ ਦੀ ਗੋਦ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਕਰਦਿਆਂ ਉਸ ਸਿੱਖ ਨੇ ਸਰੀਰ ਛੱਡ ਦਿੱਤਾ। ਗੁਰੂ ਪਿਆਰਿਓ, ਭਾਈ ਮੁਗਲੂ ਨੇ ਅੰਤਲੇ ਸਾਹ ਗੁਰੂ ਤੇਗ ਬਹਾਦਰ ਸਾਹਿਬ ਦੀ ਗੋਦ ਵਿੱਚ ਲਏ, ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ, ਸੰਪੂਰਨ ਥੀਆ ਰਾਮ। ਕਹਿੰਦੇ ਜੋਤ ਵਿੱਚ ਜੋਤ ਮਿਲ ਗਈ। ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਿੱਖ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਿੱਖ ਪੱਕੇ ਤੌਰ ਤੇ ਗੁਰੂ ਦੇ ਚਰਨਾਂ ਵਿੱਚ ਡੇਰਾ ਲਾ ਲਿਆ ਗੁਰੂ ਪਿਆਰਿਓ, ਪੱਕੇ ਤੌਰ ਤੇ। ਫਿਰ ਮਹਾਰਾਜ ਨੇ ਨਾ ਹੱਥੀਂ ਇਸ਼ਨਾਨ ਕਰਵਾਇਆ। ਫਿਰ ਸਤਿਗੁਰੂ ਸੱਚੇ ਪਾਤਸ਼ਾਹ ਨੇ ਆਪ ਦੇਹ ਨੂੰ ਚੰਡਾ ਲਾਇਆ। ਹੱਥੀਂ ਮਹਾਰਾਜ ਨੇ ਅੰਤਮ ਸੰਸਕਾਰ ਉਸ ਸਿੱਖ ਦਾ ਕੀਤਾ, ਭਾਈ ਮੁਗਲੂ ਦਾ, ਗੰਡੂਆ ਨਗਰ ਦਾ ਵਾਸਨੀਕ, ਮਾਲਵੇ ਦਾ ਸਿੱਖ ਭਾਈ ਮੁਗਲੂ, ਗੰਡੂਆ ਨਗਰ ਦਾ ਵਾਸਨੀਕ। ਇਸ ਤਰ੍ਹਾਂ ਮਹਾਰਾਜ ਪਿਆਰਿਓ ਇੱਛਾ ਪੂਰੀ ਕਰਦੇ ਆ। ਇਹ ਜਿਹੜੇ ਦੁਨਿਆਵੀ ਲੋਕ ਹੁੰਦੇ ਆ, ਇਹਨਾਂ ਦੀ ਇੱਛਾ ਤੇ ਹੁੰਦੀ ਸਾਨੂੰ ਮਾਇਆ ਮਿਲ ਜਾਏ, ਧੀਆਂ ਪੁੱਤਰਾਂ ਨੂੰ ਸੁੱਖ ਮਿਲ ਜਾਏ, ਪਰ ਜਿਹੜੇ ਗੁਰੂ ਪਿਆਰੇ ਆ, ਉਹਨਾਂ ਦੀ ਇੱਛਾ ਦੁਨੀਆ ਤੋਂ ਵੱਖਰੀ ਹੁੰਦੀ ਜੇ। ਉਹ ਕਹਿੰਦੇ ਆ, ਮਹਾਰਾਜ, ਸਾਡੀ ਤਾਂ ਇੱਕੋ ਇੱਛਾ, ਅੰਤ ਵੇਲੇ ਸਾਨੂੰ ਦਰਸ਼ਨ ਦੇ ਦਿਓ। ਸਾਡੀ ਇੱਕੋ ਇੱਛਾ ਏ, ਸਾਡੀ ਝੋਲੀ ਵਿੱਚ ਨਾਮ ਦੀ ਦਾਤ ਪਾ ਦਿਓ। ਵਿਸਰ ਨਹੀਂ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਗੁਰੂ ਪਿਆਰਿਓ, ਦੁਨਿਆਵੀ ਲੋਕਾਂ ਦੀ ਇੱਛਾ ਧਨ ਪਦਾਰਥ ਦੀ ਹੁੰਦੀ ਹੈ, ਤੇ ਜਿਹੜੇ ਗੁਰਮੁਖ ਪਿਆਰੇ ਹੁੰਦੇ ਨੇ, ਗੁਰੂ ਦੇ ਪਿਆਰੇ ਹੁੰਦੇ ਨੇ, ਉਹਨਾਂ ਦੀ ਇੱਛਾ ਹੁੰਦੀ ਨਾਮ ਦੀ, ਦਰਸ਼ਨਾਂ ਦੀ। ਉਹ ਇਹ ਚਾਹਤ ਰੱਖਦੇ ਆ। ਉਹ ਦੁਨਿਆਵੀ ਚੀਜ਼ਾਂ ਨਹੀਂ ਕਦੇ ਮੰਗਦੇ, ਦੁਨਿਆਵੀ ਸੁੱਖ ਨਹੀਂ ਕਦੇ ਮੰਗਦੇ। ਇਸੇ ਵਾਸਤੇ ਮਹਾਰਾਜ ਕਹਿੰਦੇ, ਜੇ ਇੱਛਾ ਪੂਰੀਆਂ ਕਰਾਉਣੀਆਂ ਨੇ ਨਾ, ਤੇ ਗੁਰੂ ਦੇ ਚਰਨਾਂ ਵਿੱਚ ਜੋਦੜੀ ਕਰਿਆ ਕਰ, ਦੁਨਿਆਵੀ ਬੰਦਿਆਂ ਅੱਗੇ ਹੱਥ ਨਾ ਟੱਡਿਆ ਕਰ। ਜੇ ਤੈਨੂੰ ਦੁਨਿਆਵੀ ਪਦਾਰਥ ਦੀ ਵੀ ਲੋੜ ਹੈ ਨਾ, ਤੇ ਰੱਬ ਅੱਗੇ ਹੱਥ ਟੱਡ, ਬੰਦੇ ਅੱਗੇ ਹੱਥ ਨਾ ਟੱਡੀਂ, ਕਿਸੇ ਬੰਦੇ ਦਾ ਮੁਹਤਾਜ ਨਾ ਬਣੀਂ। ਜੇ ਕੁਝ ਲੈਣਾ ਤੇ ਰੱਬ ਤੋਂ ਮੰਗ, ਰੱਬ ਸਾਰਾ ਕੁਝ ਤੈਨੂੰ ਦੇ ਦੇਵੇਗਾ। ਘਰ ਤਾਂ ਤੇਰੇ ਸਭ ਕੁਛ ਹੈ, ਕਿਆ ਨਾਹੀ ਘਰ ਤੇਰੈ। ਜੇ ਅਸੀਂ ਦੁਨਿਆਵੀ ਸੁੱਖ ਮੰਗਦੇ ਆ ਨਾ, ਉੱਥੇ ਕਿਰਪਾ ਕਰਕੇ ਇੱਕ ਚੀਜ਼ ਮੰਗ ਲਿਆ ਕਰੋ, ਉਹ ਬੜੀ ਜ਼ਰੂਰੀ ਹੈ, ਉਹ ਨਾਮ। ਕਦੇ ਨਾਮ ਵੀ ਮੰਗ ਲਿਆ ਕਰੀਏ, ਠੀਕ ਹੈ, ਧੀਆਂ ਪੁੱਤਰਾਂ ਦਾ ਸੁੱਖ ਵੀ ਅਸੀਂ ਮੰਗਣਾ ਹੈ, ਚੜ੍ਹਦੀ ਕਲਾ ਵੀ ਮੰਗਣੀ ਆ, ਸਾਡੇ ਘਰ ਵਿੱਚ ਸੁੱਖ ਆਉਣ, ਇਹ ਵੀ ਅਸੀਂ ਮੰਗਣਾ ਹੈ। ਸਿੱਖ ਦਾ ਹੱਕ ਹੈ ਕਿ ਗੁਰੂ ਕੋਲੋਂ ਕੁਝ ਮੰਗੇ, ਪਰ ਜਿੱਥੇ ਅਸੀਂ ਧੀਆਂ ਪੁੱਤਰਾਂ ਲਈ ਸੁੱਖ ਮੰਗਣਾ, ਉੱਥੇ ਅਸੀਂ ਨਾਮ ਦੀ ਦਾਤ ਵੀ ਮੰਗਣੀ ਆ। ਉੱਥੇ ਅਸੀਂ ਇਹ ਵੀ ਮੰਗਣਾ, ਮਹਾਰਾਜ, ਜ਼ਿੰਦਗੀ 'ਚ ਕਦੇ ਇਹੋ ਜਿਹਾ ਸਮਾਂ ਨਾ ਆਵੇ ਕਿ ਮੈਂ ਤੇਰਾ ਦਰ ਛੱਡ ਕੇ ਐਰੇ ਗੈਰੇ ਦੇ ਦਰ ਅੱਗੇ ਜਾ ਖੜ੍ਹਾਂ। ਇਹੋ ਜਿਹਾ ਦਿਨ ਕਦੇ ਨਾ ਮੈਨੂੰ ਵਿਖਾਈਂ ਕਿ ਮੈਂ ਚੰਦ ਪੈਸਿਆਂ ਦੀ ਖਾਤਰ ਮਹਾਰਾਜ ਤੇਰਾ ਦਰ ਛੱਡ ਕੇ ਹੋਰ ਕਿਸੇ ਦੇ ਅੱਗੇ ਚਲਾ ਜਾਵਾਂ। ਮਹਾਰਾਜ, ਮੈਨੂੰ ਵਫਾਦਾਰ ਬਣਾਈਂ, ਤੇਰੇ ਦਰ ਦਾ ਵਫਾਦਾਰ ਬਣ ਜਾਵਾਂ। ਇਹੋ ਜਿਹਾ ਵਫਾਦਾਰ ਬਣਾਂ, ਜਿਹੋ ਜਿਹੇ ਵਫਾਦਾਰ ਦੀ ਗੱਲ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੇ ਕੀਤੀ, ਜਿਵੇਂ ਕੁੱਤਾ ਆਪਣੇ ਸੁਆਮੀ ਦਾ ਦਰ ਨਹੀਂ ਛੱਡਦਾ, ਭਾਵੇਂ ਡੰਡਾ ਵੀ ਚੁੱਕ ਲਵੇ, ਇਸੇ ਤਰ੍ਹਾਂ ਗੁਰੂ ਕੇ ਪਿਆਰੇ ਆਪਣੇ ਮਾਲਕ ਦਾ ਦਰ ਨਹੀਂ ਛੱਡਦੇ। ਇਹੋ ਜਿਹੀ ਵਫਾਦਾਰੀ ਚਾਹੀਦੀ, ਵਫਾਦਾਰੀ ਗੁਰੂ ਨਾਲ ਨਿਭਾਉਣੀ। ਸੋ ਸਤਿਗੁਰੂ ਰਹਿਮਤ ਕਰਨ।
ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਿਚਾਰ ਕਰਦਿਆਂ ਇੱਕ ਨਹੀਂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਗੁਰੂ ਕੀ ਸੰਗਤ ਤੇ ਗੁਰੂ ਸਾਹਿਬ ਬਖਸ਼ਣ ਯੋਗ ਹਨ। ਲੇਖੇ ਕਦੇ ਨਾ ਛੁੱਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ, ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ।